ਗੁਰੂ ਕੀ ਸਾਜੀ ਨਵਾਜੀ, ਗੁਰੂ ਪਿਆਰੇ, ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਆਓ ਦਸਣਾ ਪਵਿੱਤਰ ਕਰੀਏ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੋ ਆਪਾਂ ਜਥੇਦਾਰ ਸਾਹਿਬਾਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਉੱਥੋਂ ਕੱਢਿਆ ਜਾਣਾ, ਉਹਦੀ ਗੱਲ ਕਰ ਰਹੇ ਹਾਂ। ਆਪ ਜੀ ਨੂੰ ਪਤਾ ਹੈ ਕਿ ਇਸ ਤਰ੍ਹਾਂ ਪਹਿਲਾਂ ਛੇ ਵਾਰ ਇਹਨਾਂ ਪ੍ਰਬੰਧਕ ਕਮੇਟੀਆਂ ਨੇ ਜਥੇਦਾਰਾਂ ਨੂੰ ਇਸੇ ਢੰਗ ਨਾਲ ਕੱਢਿਆ, ਇਦੋਂ ਬੁਰੀ ਹਾਲਤ ਕਰਕੇ। ਸੋ ਆਪਾਂ ਇਹਦੇ ਉੱਪਰ ਡੂੰਘਾਈ ਤੇ ਵਿਚਾਰ ਨਹੀਂ ਕਰਦੇ। ਸ਼੍ਰੋਮਣੀ ਕਮੇਟੀ ਗੁਨਾਹਗਾਰ ਬਣ ਰਹੀ ਹੈ, ਲੇਕਿਨ ਸ਼੍ਰੋਮਣੀ ਕਮੇਟੀ ਦੇ ਪਿੱਛੇ ਕੌਣ ਹੈ? ਅਗਰ ਅੰਤਰਿਮ ਕਮੇਟੀ ਦੀ ਮੀਟਿੰਗ ਹੋਣੀ ਆ, ਸ਼੍ਰੋਮਣੀ ਕਮੇਟੀ ਦੀ ਮੀਟਿੰਗ ਹੋਣੀ ਆ, ਉੱਥੋਂ ਦੇ ਡੀਸੀ ਨੇ ਉਹਨੂੰ ਆਰਗੇਨਾਈਜ਼ ਕਰਨਾ। ਇਹਦੇ ਪਿੱਛੇ ਸਰਕਾਰਾਂ ਹਨ। ਜੋ ਉੱਨੀ ਸੌ ਪੱਚੀ ਦੇ ਵਿੱਚ ਗੁਰਦੁਆਰਾ ਐਕਟ ਬਣਿਆ, ਉਹ ਸਿੱਖਾਂ ਦੇ ਹੱਥ ਪੱਲੇ ਕੁਛ ਵੀ ਨਹੀਂ। ਜੇਕਰ ਸਾਡਾ ਜਥੇਦਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ EMPLOYEE ਬਣੇਗਾ ਤਾਂ ਉਹਦਾ ਇਹੀ ਹਾਲ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ ਵੀ। ਅਗਰ ਅਸੀਂ ਇਹ ਦੋ ਚਾਰ ਗੱਲਾਂ ਦੇ ਵਿਚਾਰਾਂ ਨਹੀਂ ਕਰਦੇ ਕਿ ਸਾਡੀ ਸ਼੍ਰੋਮਣੀ ਕਮੇਟੀ ਜਾਂ ਅੰਤਰਿਮ ਕਮੇਟੀ ਦਾ ਫੈਸਲਾ ਡੀਸੀ ਨਹੀਂ ਕਰ ਸਕਦਾ, ਉਹਦੀ ਪਰਮਿਸ਼ਨ ਦੀ ਸਾਨੂੰ ਲੋੜ ਨਹੀਂ, ਉਤਨਾ ਚਿਰ ਅਸੀਂ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਨੂੰ ਆਜ਼ਾਦ ਨਹੀਂ ਕਰਾ ਸਕਦੇ। ਪਹਿਲੀ ਗੱਲ ਤਾਂ ਇਹੀ ਹੈ। ਦੂਸਰੀ ਗੱਲ, ਅਗਰ ਕਿਸੇ EMPLOYEE ਬਣ ਕੇ ਕਿਤੇ ਕੰਮ ਕਰਨਾ, ਉਹਦਾ ਵੀ ਹੱਲ ਬਾਅਦ 'ਚ ਵੀ ਇਹਨਾਂ ਨੇ ਇਸੇ ਢੰਗ ਨਾਲ ਕਰਨਾ ਹੈ। ਮੈਂ ਬੇਨਤੀ ਕਰਦਾ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੁਚੱਜੇ ਢੰਗ ਦੇ ਨਾਲ ਇਹਦੇ ਉੱਪਰ ਵਿਚਾਰਾਂ ਕਰੀਏ ਕਿ ਡੀਸੀ ਸਾਡੇ ਉੱਪਰ ਭਾਰੂ ਕਿਉਂ ਹੋਵੇ, ਭਾਰਤੀ ਸਰਕਾਰ ਸਾਡੇ ਤੇ ਭਾਰੂ ਕਿਉਂ ਹੋਵੇ, ਤੇ ਜਥੇਦਾਰਾਂ ਨੂੰ ਵੀ ਚਾਹੀਦਾ ਹੈ ਕਿ ਉਹ ਇਸ ਢੰਗ ਨਾਲ ਆਪਣੇ ਆਪ ਨੂੰ ਵਿਚਰਨ ਜੋ ਉਹਨਾਂ ਦੀ ਹੈਸੀਅਤ ਆ, ਜੋ ਅਕਾਲ ਤਖਤ ਦੇ ਜਥੇਦਾਰ ਜਾਂ ਤਖਤਾਂ ਜਥੇਦਾਰ ਹਨ, ਉਸ ਢੰਗ ਦੇ ਨਾਲ ਆਪਣੇ ਸ਼ਾਨੋ ਸ਼ੌਕਤ ਨਾਲ ਵਿਚਰਨ। ਇਹ ਨਹੀਂ ਕਿ ਕਿਤੇ ਕਿਤੇ ਚੱਲ ਜਾਣਾ, ਕਦੇ ਕਿਤੇ ਚੱਲ ਜਾਣਾ, ਕਿ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਵਜੂਦ ਹੁੰਦਾ ਹੈ। ਅਗਰ ਜਥੇਦਾਰ ਸਾਹਿਬ ਥੋੜ੍ਹੀ ਵੀ ਅਣਗਹਿਲੀ ਕਰਦੇ ਹਨ, ਉਹ ਸਿੱਖ ਕੌਮ ਦਾ ਸਿਰ ਨੀਵਾਂ ਹੁੰਦਾ ਹੈ। ਸੋ ਇਹ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਹੈ। ਮੈਂ ਫਿਰ ਜੋ ਅੱਜ ਮਤੇ ਪਾਸ ਕੀਤੇ ਹਨ, ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੂੰ ਆਪਾਂ ਅੱਗੇ ਤੋਰਨਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਛੇ ਜਥੇਦਾਰ ਤੋਰੇ, ਆਉਣ ਵਾਲੇ ਸਮੇਂ ਵੀ ਤੋਰਨਗੇ। ਉਹਦੀ ਰੋਕਥਾਮ ਕਿਵੇਂ ਕਰਨੀ ਹੈ, ਇਹ ਆਉਣ ਵਾਲੇ ਸਮੇਂ 'ਚ ਵਿਚਾਰ ਦੀ ਲੋੜ ਹੈ। ਪ੍ਰਬੰਧਕ ਕਮੇਟੀ ਦਾ ਸਿਆ ਸਾਡੇ ਸਤਿਕਾਰਯੋਗ ਲੀਡਰ ਦਾ ਬਹੁਤ ਧੰਨਵਾਦ। ਖਿਮਾ ਦਾ ਜਾਚਕ ਹਾਂ। ਮੈਂ ਇੱਕ ਬੇਨਤੀ ਹੋਰ ਕਰਾਂਗਾ, ਜਿੰਨੇ ਵੀ ਸਾਡੇ ਪ੍ਰਚਾਰਕ ਹਨ, ਜਦੋਂ ਭਾਈ ਸਾਹਿਬ ਨੇ ਪਿੰਦਰਪਾਲ ਸਿੰਘ ਦੀ ਗੱਲ ਕੀਤੀ ਹੈ, ਇਹਨਾਂ ਦੀ ਆਵਾਜ਼ ਬੜੀ ਦੱਲਾ ਬੜੀ ਦੂਰ ਤੱਕ ਪਹੁੰਚਦੀ ਹੈ। ਸਾਨੂੰ ਹਰ ਢੰਗ ਦੇ ਨਾਲ ਉਹਨਾਂ ਪ੍ਰਚਾਰਕਾਂ ਦੇ ਨਾਲ ਵੀ ਮੇਲ ਜੋਲ ਕਰਕੇ ਇਹਨਾਂ ਉੱਪਰ ਉਹ ਵਿਚਾਰ ਦੇਣ ਕਿ ਸਿੱਖ ਕੌਮ ਨੂੰ ਇੱਕ ਵਧੀਆ ਢੰਗ ਦੇ ਨਾਲ ਸਾਡੇ ਜਥੇਦਾਰਾਂ ਦੀ ਨਿਯੁਕਤੀ ਕਿਵੇਂ ਹੋਵੇ।
ਔਰ ਲੌਂਗ ਟਾਈਮ ਲਈ ਉਹ ਜਥੇਦਾਰ ਕਿਸ ਤਰ੍ਹਾਂ ਸਾਰੇ ਪੰਥ ਦਾ ਸਾਂਝਾ ਬਣ ਕੇ ਕਿਵੇਂ ਉਹ ਇਹ ਸੇਵਾਵਾਂ ਨਿਭਾਉਣ। ਇੱਕ ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਇਹ ਗਿਆਨੀ ਹਰਪ੍ਰੀਤ ਸਿੰਘ ਦੇ ਦਸਤਾਰਾਂ ਬੰਨ੍ਹੀਆਂ ਸਨ, ਅੱਜ ਖਾਲਸਾ ਜੀ ਉਹਨਾਂ ਵਿੱਚ ਮੇਰਾ ਖਿਆਲ ਇੱਕ ਵੀ ਕੋਲ ਖੜ੍ਹਾ ਨਹੀਂ ਹੋਣਾ। ਆਉਣ ਵਾਲੇ ਸਮੇਂ ਵਿੱਚ ਅਗਰ ਸਾਡਾ ਕੋਈ ਜਥੇਦਾਰ ਤੇ ਅੰਤਰਿਮ ਕਮੇਟੀ ਨਿਯੁਕਤ ਕਰ ਦੇਵੇਗਾ ਤਾਂ ਅਸੀਂ ਕੱਲ੍ਹ ਨੂੰ ਦਸਤਾਰਾਂ ਵੀ ਭੇਜ ਦੇਣੀਆਂ ਹਨ। ਸੋ ਇਹਨਾਂ ਉੱਪਰ ਵਿਚਾਰਾਂ ਕਰਨ ਦੀ ਲੋੜ ਹੈ। ਬਹੁਤ ਧੰਨਵਾਦ ਸਾਰਿਆਂ ਦਾ। ਖਿਮਾ ਦਾ ਯਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।